ਅੱਜ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਾਨੀ ਸਿੰਘ ਵਾਲਾ ਦੇ ਵਿੱਚ ਬੀਜੇਪੀ ਦਾ ਕੇਂਦਰੀ ਰਾਜ ਮੰਤਰੀ ਤੇ ਬੀਜੇਪੀ ਵੱਲੋਂ ਜਿਹੜਾ ਫਰੀਦਕੋਟ ਦਾ ਜ਼ਿਲ੍ਹਾ ਪ੍ਰਧਾਨ ਆ ਗੌਰਵ ਕੱਕੜ, ਉਹ ਪਹੁੰਚੇ ਆ ਤੇ ਅਸੀਂ ਇੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਤੇ ਨਗਰ ਨਿਵਾਸੀਆਂ ਵੱਲੋਂ ਪਿੰਡ ਮਾਨੀ ਵਾਲੇ ਦੇ ਵਿੱਚ ਜਿਹੜਾ ਇਕੱਠ ਕਰਕੇ ਤੇ ਉਹਦਾ ਜਿਹੜਾ ਤਿੱਖਾ ਵਿਰੋਧ ਕੀਤਾ ਗਿਆ। ਇਸੇ ਤਰ੍ਹਾਂ ਹੋਰ ਵੀ ਜਿਹੜੇ ਪਿੰਡਾਂ ਦੇ ਵਿੱਚ ਬੀਜੇਪੀ ਦੇ ਆਗੂ ਆਉਣਗੇ, ਉਹਨਾਂ ਦਾ ਲਗਾਤਾਰ ਜਿਹੜਾ ਵਿਰੋਧ ਆ ਉਹ ਜਾਰੀ ਰਹੇਗਾ। ਅੱਜ ਵੀ ਪਹਿਲਾਂ ਲੋਕਾਂ ਨੂੰ ਲੱਗਦਾ ਸੀ ਕਿ ਸ਼ਾਇਦ ਜਿਹੜਾ ਉਹ ਹੰਸਰਾਜ ਵੀ ਇੱਥੇ ਪਹੁੰਚ ਰਿਹਾ, ਤੇ ਜੇ ਹੰਸਰਾਜ ਇੱਥੇ ਪਹੁੰਚਦਾ ਤੇ ਪਿਛਲੇ ਦਿਨੀਂ ਜੋ ਬਕਵਾਸ ਬਾਣੀ ਉਹ ਕਰਕੇ ਗਿਆ ਸੀਗਾ, ਉਹਦਾ ਹਿਸਾਬ ਕਿਤਾਬ ਆ ਜਿਹੜਾ ਉਹ ਅੱਜ ਹੰਸਰਾਜ ਤੋਂ ਇੱਥੇ ਲਿਆ ਜਾਣਾ ਸੀਗਾ, ਪਰ ਉਹ ਨਹੀਂ ਪਹੁੰਚਿਆ। ਉਹਨਾਂ ਦਾ ਜਿਹੜਾ ਕੇਂਦਰੀ ਰਾਜ ਮੰਤਰੀ ਆ ਉਹ ਇੱਥੇ ਪਹੁੰਚਿਆ, ਉਹਦਾ ਜਿਹੜਾ ਜ਼ੋਰਦਾਰ ਜਿਹੜਾ ਮੁਰਦਾਬਾਦ ਦੇ ਨਾਅਰਿਆਂ ਨਾਲ ਜਿਹੜਾ ਉਹਦਾ ਇੱਥੇ ਸਵਾਗਤ ਕੀਤਾ ਗਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੇ ਕੋਈ ਬੀਜੇਪੀ ਦਾ ਆਗੂ ਜਾਂ ਕੋਈ ਲੀਡਰ ਇਸ ਪਿੰਡ ਦੇ ਵਿੱਚ ਆਊਗਾ ਤੇ ਉਹਦਾ ਤਿੱਖਾ ਵਿਰੋਧ ਜਿਹੜਾ ਉਹ ਕੀਤਾ ਜਾਵੇਗਾ।